ਜੀ, ਅੱਜ ਕਰਦੇ ਹਾਂ ਨੈਕਸਟ ਵਲੌਗ, ਕਰਦੇ ਹਾਂ ਕਰਦੇ ਵਲੌਗ। ਅਸੀਂ ਆਏ ਸੀ ਨਾਨੀ ਬੂਜੀ ਦੇ ਘਰ, ਅਸੀਂ ਲੜਾਵਾਂਗੇ ਪੰਜੀਰੀ। ਆ ਰਹੇ ਨਾਨੀ ਬੂਜੀ।
ਨਾਨੀ ਭੂਆ ਦੇਖ ਲੈ।
ਉਹ ਉੱਥੇ ਬੈਠੇ ਨੇ ਬੰਟੀ ਮਾਮੂ ਜੀ, ਮਿੰਦਰ ਰੂਪਾ।
ਉਹ ਮਾਮੇ ਕੋਲ ਬਹਿ ਜਾ।
ਚੱਲ ਉਹ ਤਾਂ ਲੈ ਆਊਗਾ, ਇਤਨੇ ਆਟਾ ਉਟਾ ਛਾਣ ਲੈਂਦੇ ਆ, ਘਿਓ ਘੂ ਬਾਹਰ ਕਰ ਲੈਂਦੇ ਆ।
ਹੱਥ ਧੋ ਲੈ।
ਥੋੜਾ ਜਿਹਾ ਗਰਮ ਹੋ ਜਾਊਗਾ।
ਨਹੀਂ ਬਣਾਉਂਦੀ ਮੈਂ ਤਾਂ, ਸ਼ੈਫ ਆ ਤੁਹਾਡੀ ਵੱਡੀ। ਤੁਸੀਂ ਸ਼ੈਫ ਨੂੰ ਹੀ ਕਹਿ ਰਹੇ ਹੋ, ਸ਼ੈਫ ਵੀਡੀਓ ਬਣਾ, ਫਿਰ ਬਣਾਊਗਾ ਕੌਣ ਜਦ ਸ਼ੈਫ ਦਾ ਇੱਧਰ ਖੜਾ, ਪਰ ਸ਼ੈਫ ਨੂੰ ਤਾਂ ਨਹੀਂ ਪਤਾ ਕੀ ਕੁਝ ਪੈਂਦਾ।
ਦੇਖੋ ਜੀ, ਆਪਾਂ ਨੇ ਪਹਿਲਾਂ ਘਿਓ ਗਰਮ ਕਰ ਲਿਆ ਤੇ ਹੁਣ ਵਿੱਚ ਆਟਾ ਪਾ ਲਿਆ।
ਤੇ ਮੈਨੂੰ ਐ ਵੀ ਪਤਾ ਕੀ ਕੁਝ ਪੈਂਦਾ ਵਿੱਚ।
ਹਾਂ।
ਮੈਂ ਦੱਸੂਗੀ ਤੁਹਾਨੂੰ।
ਜਸਨੀਤ ਕਹਿੰਦੀ ਮੈਂ ਰਲਾਉਂਗੀ ਪੰਜੀਰੀ। ਆ ਲੱਗ ਰਹੀ ਆ ਮਾਰਨ ਖੁਰਚਣੇ।
ਨਾਨੀ, ਤੂੰ ਵਿੱਚ ਹੀ ਕਿਉਂ ਖਾਈ ਜਾਂਦੀ ਆ? ਉਹ ਪਾਈ ਜਾਂਦੀ ਆ, ਖਾਈ ਜਾਂਦੀ ਆ।
ਠੰਡ ਕਰਕੇ ਜੰਮ ਗਿਆ।
ਇਹ ਕੀ ਕਰਤਾ ਮੰਮਾ? ਸੋਨੇ ਪਹਿਲਾਂ ਪਾਤਾ ਆਟਾ।
ਉਹ ਪੁੱਤ ਹੁਣ ਬਸ ਵਿੱਚੇ ਪਈ ਜਾਊਗਾ ਘਿਓ, ਵਿੱਚੇ ਖੁਰੀ ਜਾਊਗਾ ਸਾਰਾ।
ਪਹਿਲਾਂ ਕਿਉਂ ਪਾ ਦਿੰਦੇ, ਹੁਣ ਸਾਰਾ ਕੁਝ ਗੰਦਾ ਹੋ ਗਿਆ।
ਗੰਦਾ ਥੋੜੀ ਹੁੰਦਾ ਹੁੰਦਾ।
ਗੰਦਾ ਨਹੀਂ ਹੁੰਦਾ ਹੁੰਦਾ ਪੁੱਤ, ਪੱਟ ਕੰਮ ਹੋ ਜਾਂਦਾ।
ਆਏ ਹਾਏ, ਹੁਣ ਮੈਂ ਇਹਨੂੰ ਕੱਟਦੀ ਆ।
ਅੱਜ ਤਾਂ ਮੋਟਾ ਮੋਟਾ ਜਿਹਾ ਹਲਵਾਈ ਆਇਆ।
ਪਿੰਕੀ ਹਲਵਾਈ।
ਇਹ ਤਾਂ ਲਾਲ ਹਲਵਾਈ ਆ।
ਪਿੰਕਾ ਹਲਵਾਈ।
Red red.
ਜੀ, ਪਿੰਕਾ ਹਲਵਾਈ, ਪਿੰਕੀ ਹਲਵਾਈ, ਮੋਟਾ ਪਿੰਕੀ ਹਲਵਾਈ ਆ ਮੈਂ, ਜਿਹੜਾ ਨਾਨਕੇ ਆਇਆ ਸੀ।
ਹੋਰ।
ਸਾਡਾ ਆਟਾ ਹੈ ਜੀ, ਉਹ ਹੋ ਗਿਆ ਗੋਲਡਨ ਬਰਾਊਨ ਕਲਰ ਸੀ। ਤੁਸੀਂ ਨੇੜੋਂ ਨਹੀਂ ਦੇਖ ਸਕਦੇ, ਮੈਂ ਤੁਹਾਨੂੰ ਥੋੜਾ ਜਿਹਾ ਨੇੜੋਂ ਕਰਕੇ ਦਿਖਾਉਂਦੀ ਹਾਂ। ਪਿੱਛੇ ਕਰਕੇ ਵੀ ਦਿਖਾ ਦਾਂ, ਮੂਹਰੇ ਕਰਕੇ ਵੀ ਦਿਖਾ ਦਿੰਦੀ ਹਾਂ।
ਮੈਂ ਨਾ ਫਿਰਦੀ ਇੱਧਰ।
ਮੈਂ ਪਿੱਛੇ ਨਾ ਸਿੱਟਾਂ।
ਤੂੰ ਆ ਜਾ।
ਆ ਦੇਖੋ ਜੀ, ਹੁਣ ਹਲਵਾਈ ਆ ਬਣ ਗਏ।
ਆਏ ਤਾਂ ਮਾੜਾ ਮੋਟਾ ਹੋਊਗੀ।
So beautiful.
ਹੋਰ।
Now we can put anything in the it. We are doing khas also. It is, ਇਹਨੂੰ ਕਹਿੰਦੇ ਨੇ ਮਗੜ ਮੱਥ, ਉਹ ਨਹੀਂ ਹੁੰਦਾ ਮਗ ਮੱਥ ਤੇ ਖਸਮਸ।
ਖਰਾਬ ਕਿਹੜਾ ਕਰਤੀ ਕਿਸੇ ਨੇ ਲਾ ਕੇ।
ਇਹ ਛੋਟੀ ਜਿਹੀ ਆ।
ਲਾਲ ਹੋਣ ਲੱਗ ਗਿਆ ਮੰਮੀ ਮਾੜਾ ਮਾੜਾ ਜਿਹਾ, ਹਨਾ?
ਮਾੜਾ ਮਾੜਾ ਬਸ ਹੋ ਗਈ। ਪਾਓ। ਇਹ ਪਾਤੀ ਜੀ ਆਪਾਂ ਨੇ ਖਸ ਖਸ, ਨਾਰੀਅਲ ਦਾ ਬਰਾਦਾ।
ਇਕੱਠਾ ਲਾ ਪਾ।
ਹੇਠਾਂ ਕਰਕੇ।
ਥੱਲੇ।
ਹੇਠਾਂ ਪੁੱਤ, ਹੇਠਾਂ ਕਰ ਲਾ।
ਓਹੋ।
ਤੂੰ ਤਾਂ ਸਾਰਾ ਇੱਥੇ ਕੁਛ ਤਾਂ ਡਾਹਤਾ।
ਥੱਲੇ ਕਰਕੇ ਪਾ ਦੇ ਥੱਲੇ।
ਇਹ ਕੀ ਕੁਛ ਤੀ ਭੂਆ? ਪੁੱਤ ਹੇਠਾਂ ਕਰਕੇ। ਸਾਰੀ ਸਾਰੀ ਭੂਆ, ਸਾਰੀ ਤਾਂ ਕਾਹਨੂੰ ਪਾਉਣੀ ਆ?
ਬਸ।
ਹੋਰ ਰਾਣੀ?
ਆ ਤਾਂ ਪਾ ਦੇ।
ਸਮਾਨ ਆਈ ਜਾਂਦਾ ਬਾਈ ਹੁੰਦਾ ਸਾਨੂੰ।
ਕਾਜੂ, ਬਦਾਮ, ਬਿਲਗੁੱਦ ਗ੍ਰਾਈਂਡ ਕੀਤੇ ਹੋਏ, ਕਿਉਂਕਿ ਅੱਜ ਕੱਲ੍ਹ ਦੰਦ ਜਾੜ ਕਿਸੇ ਦੇ ਹੈ ਨਹੀਂ, ਸਾਰਾ ਕੁਝ ਗ੍ਰਾਈਂਡ ਕਰਕੇ ਪਾਉਣਾ ਪੈਂਦਾ। ਹੇਠਾਂ ਕਰਕੇ ਪੁੱਤ, ਹੇਠਾਂ ਕਰਕੇ।
ਖੁਰਚਣਾ ਤਾਂ ਪਰਾਂ ਕਰ ਲਾ ਮਾਤਾ ਤੂੰ ਫਿਰ।
ਫੜੀ।
ਬਸ ਰਹਿ ਗਿਆ ਆਪਣਾ ਕਿਸ਼ਮਿਸ਼ ਤੇ ਮੱਗ ਮੱਖ, ਮੱਝ ਮੱਖ।
ਮਗਜ।
ਮਗਜ ਰਹਿ ਗਿਆ, ਮਗਜ ਮੱਖ। ਬਣ ਗਈ ਆਪਣੀ ਪੰਜੀਰੀ।
ਹੋਰ।
ਮਿੱਠਾ ਹੋਰ ਪਾ ਦੋ, ਮਿੱਠਾ ਤਾਂ ਪਤਾ ਹੀ ਨਹੀਂ ਵੈਸੇ ਉਹਨੇ।
ਮਿੱਠਾ ਨਹੀਂ ਅਸੀਂ ਪਾਉਂਦੇ ਹੁੰਦੇ।
ਪਾਵਾਂਗੇ, ਲਿਆ ਉਹ ਕਰ ਦੇ, ਚੱਕ ਲੈ, ਗੈਸ ਕੋਲ ਪਈ ਆ।
ਹੈਂ, ਕਰ ਦੇ।
ਹਾਂਜੀ, ਹੁਣ ਆਪਾਂ ਪਾਵਾਂਗੇ ਆਪਣੇ ਪੰਜੀਰੀ ਦੇ ਵਿੱਚ ਦੇਸੀ ਖੰਡ ਤੇ ਦੇਸੀ ਖੰਡ ਪਾ ਕੇ ਮਿਕਸ ਕਰ ਦਾਂਗੇ।
ਦੇਖੋ ਜੀ, ਆਹ ਸਾਰੀ ਪਨੀਰੀ ਮੈਂ ਬਣਾਤੀ ਆ ਤੇ ਆਹ ਕਰ ਰਹੀ ਹੈ ਟੇਸਟ। ਆ ਦੇਖੋ, ਪੂਰੀ ਪਲੇਟ ਭਰ ਕੇ ਇਹ ਖਾ ਗਈ।
ਪੂਰੀ ਪਲੇਟ ਭਰ ਕੇ ਖਾ ਗਈ, ਦੇਖੀ ਪੁੱਤ।
ਥੋੜੀ ਸੀ ਪਾ ਦੇ।
ਹੈਂ?
ਥੋੜੀ ਥੋੜੀ ਭੂਆ, ਜਮੀ ਥੋੜੀ।
ਨਾ ਨਾਨੀ, ਇਹਨੂੰ ਪੂਰੀ
ਆ ਦਾਖ, ਦਾਖ ਜੀ ਨਾ ਪਾਈਂ, ਦਾਖ ਤਾਂ ਮੈਨੂੰ ਪਸੰਦ ਨਹੀਂ ਹੈਗੀ।
ਆਹ ਦੇਖ ਲੈ, ਮੈਨੂੰ ਕਹਿ ਰਹੀ ਸੀ ਦਾਖ ਨਹੀਂ ਪਸੰਦ, ਦਾਖ ਨਹੀਂ ਖਾਂਦੀ।
ਨਾ ਨਾ, ਬਸ ਵਾਧੂ ਆ।
ਖੁਦ ਨਹੀਂ ਖਾਂਦੀ ਇਹ।
ਲਓ ਜੀ, ਪੰਜੀਰੀ ਖਾਓ, ਪੰਜੀਰੀ ਬਣ ਕੇ ਰੈਡੀ ਆ।
ਆਹ ਕੱਪੜਾ ਇਹਦੇ ਨਾਲ ਕਿੱਥੇ ਗਿਆ? ਠੀਕ ਆ, ਇਨਵਰਟਰ ਵਾਲਾ ਕਾਗਜ਼ ਜ਼ਿਆਦਾ ਰਿਹਾ
In ਅੰਗਰੇਜ਼ੀ ਬਾਂਡ ਬਾਲ ਬਾਗ and there is गेंदा, गेंदे का फूल है वहाँ पर। ਆ ਦੇਖੋ ਜੀ, ਇਹ ਆ ਗੇਂਦਾ ਕਿੰਨਾ ਪਿਆਰਾ।
ਮੈਰੀਗੋਲਡ।
ਮੈਰੀਗੋਲਡ ਕਹਿੰਦੇ ਨੇ ਇੰਗਲਿਸ਼ ਚ।
ਉਹ ਦੇਖੋ ਓਏ, ਕਿੱਡਾ ਵੱਡਾ ਅਮਰੂਦ ਲੱਗ ਰਿਹਾ।
वहाँ पर, कहाँ पर?
ਆ ਦੇ।
मैंने खाना।
ਭੂਆ, ਕਿੱਡੇ ਲੰਬੇ ਲੰਬੇ ਅਮਰੂਦ ਲੱਗਦੇ ਨੇ।
ਪਹਿਲਾਂ ਤਾਂ ਗੋਲ ਲੱਗਦੇ ਤੇ ਪੁੱਤ ਇਹਦੇ।
ਐਤਕੀ ਫੇਰ?
ਐਤਕੀ ਆਹ ਪਤਾ ਨਹੀਂ ਲੰਬੇ ਲੰਬੇ ਜਿਹੇ ਹੋਣ ਲੱਗ ਗਏ।
ਕਿੱਥੇ ਨੇ ਨਾਨੀ? ਮੈਂ ਤਾਂ ਦੇਖ ਨਹੀਂ ਰਹੇ।
ਆ ਦੇਖ, ਆਹ ਤੀ ਪੱਤਿਆਂ 'ਚ। ਉਹ ਦੇਖ ਕਿੱਡਾ।
ਮੈਂ ਲੱਭ ਕੇ।
ਜਲਿਆ।
ਓ ਮਾਈ ਗੌਡ, ਪੱਤਿਆਂ ਦੇ ਵਿੱਚ ਮੰਮੀ, ਆਹ ਗੋਹਾ ਜਿਹਾ।
ਗੋਭੀ।
ਪਾ। ਹਾਏ, ਦੇਖੀ ਕਿੱਡੇ ਵੱਡੇ ਨੇ।
ਮੈਂ ਤੋੜ ਲੂੰਗੀ ਭੂਆ।
ਧਨੀਆ ਤੋਂ, ਧਨੀਆ ਹੁਣੇ ਲਾਇਆ ਹੋਇਆ ਇਹ ਤਾਂ।
ਕੱਚਾ ਨਾ ਹੋਵੇ ਪੁੱਤ।
ਇੱਧਰ।
ਇੱਧਰ ਨਹੀਂ, ਇੱਧਰ ਆ ਦੇਖ, ਇੱਧਰ ਕਿੱਡਾ ਵੱਡਾ ਬਨ।
ਹਾਂ, ਇਹ ਵੀ ਬਹੁਤ ਵੱਡੇ ਨੇ ਏਦਾਂ ਨਾਨੀ।
ਹਾਂ, ਧਨੀਆ ਤੋਂ ਬੋਚ। ਕੱਚੇ ਨੇ। ਆ ਧਨੀਆ ਚ ਪੁੱਤ, ਇੱਧਰ ਆ ਜਾ, ਧਨੀਆ ਹੋ ਜੂ, ਕੱਚੇ ਨੇ।
ਕੱਚੇ ਨੇ।
ਚੱਲ।
ਧਨੀਆ ਕਿੱਥੇ ਆ?
ਪਹਿਲਾਂ ਗੋਲ ਤੇ ਮੈਂ ਕਿੱਡੇ ਕਿੱਡੇ ਦਿੱਤੇ ਤਾਂ ਹੈਗੇ ਤੇ ਉਦੋਂ। ਹੁਣ ਇਹ ਲੰਬੇ ਲੰਬੇ ਲੱਗਣ ਲੱਗ ਗਏ।
ਠੀਕ ਆ।
ਦੇਖਦੀ ਮੈंने ਅਮਰੂਦ ਖਾਣੇ ਹੁੰਦੇ ਨੇ।
ਖਾ ਲਈ ਪੁੱਤ, ਖਾ ਲਈ।
ਤੇਰੇ ਆਪ ਦੇ ਤਾਂ ਹੁੰਦੇ ਨੇ ਬੜੇ ਬੜੇ।
ਉਹਦੇ ਕਿੱਡਾ ਵੱਡਾ ਲੰਬਾ ਲੰਬੂ ਦੇਖ, ਲੰਬੂ।
ਓ ਅੱਲ।
ਅੱਲ ਨਾਨੀ ਦੇਖੀ ਕਿੱਡੀ ਲੰਬੀ ਅੱਲ ਆ।
ਜੀ ਆ ਗਿਆ ਉੱਪਰ।
ਇਹ ਕਿਆ ਰੱਖ ਰੱਖੀ ਐਡੀ ਵੱਡੀ?
ਤੇਰੇ ਵਾਸਤੇ
ਇਹ ਜਸਨੀ ਜਿੱਡੀ ਤਾਂ ਹੋਣੀ।
ਹੈ ਹੈਗੀ।
3 ਫੁੱਟ 4 ਫੁੱਟ ਦੀ ਹੈ ਨਾ?
ਹੈ।
3
ਮੈਂ 4 ਫੁੱਟ ਦੀ ਆ।
ਚਾਰ ਦੀ ਹੋਣੀ।
ਫੁੱਟ ਦੀ ਰਾਮ।
ਮੈਂ 4 ਦੀ ਹਾਂ।
ਚਾਰ ਨਹੀਂ, 3.5 ਦੀ ਤਾਂ ਆਰਾਮ ਨਾਲ ਆ।
ਹਾਂ, ਹੈਗੀ
ਆਹ ਦੇਖ,
ਪਰ ਮੇਰੇ ਤੋਂ
ਆ।
ਆਹ ਪੁੱਤ, ਆਹ ਦੇਖ,
ਮੇਰੇ ਤੋਂ ਨਾਨੀ, ਮੇਰੇ ਤੋਂ ਤਾਂ ਛੋਟੀ ਆ।
ਹੈ, ਇੱਧਰ ਵੀ ਲਕੋ ਰੱਖੀ ਆ।
ਆਹ ਦੇਖ, ਆਹ ਦੇਖ, ਉਰੇ ਆ ਮੇਰੇ, ਆਹ ਦੇਖ
ਹਾਂ ਵੇ, ਇੱਕ ਆ ਰਹੀ।
ਆ ਦੇਖ, ਆ ਦੇਖ।
ਛੋਟੀ ਆ ਇਹ ਮੇਰੇ ਤੋਂ, ਮੇਰੀ ਛੋਟੀ ਭੈਣ ਆ।
ਇਹ ਉਹਦੇ ਵਾਲੀ ਆ, ਵਲ ਜੇ ਪੈ ਰਹੇ ਨੇ ਇਹਦੇ ਵਿੱਚ।
ਇਹ ਕੱਟ ਤੀ ਪੁੱਤ, ਬੇਲ ਪੱਟ ਤੀ ਵੀ ਸੁੱਕ ਜਾਣਗੇ। ਇਹ ਬੇਲ ਪੱਟ ਤੀ।
ਹੈਗੀ ਤਾਂ ਇਹ ਵੀ ਵੱਡੀ ਆ।
ਇਹਨਾਂ ਨੂੰ ਕੀ ਹੋ ਗਿਆ ਇਹ ਬ੍ਰਾਊਨ ਜਿਹਾ ਇਹਨਾਂ ਦਾ?
ਉਤਰੀਏ ਜਾਂਦੇ ਨੇ ਕੱਦੂ ਹਨਾ। ਆ ਦੇਖ,
ਨਾਨੀ,
ਹੋਰ ਅੱਲਾ, ਆ ਤੇ ਜਾਮਣ ਤੇ ਲਮਕ ਰਹੀ ਇੱਕ।
ਆ ਪਿਛਲੇ ਸਾਲ ਹੋਣੀ ਹਨਾ।
ਪਿਛਲੇ ਸਾਲ ਨਹੀਂ ਹੈਗੀ
ਧਨੀਆ
ਜਾਮਣ ਤੇ ਕਿੱਥੇ?
ਐਤਕੀ ਲਾਈਆਂ ਤੇ
ਧਨੀਆ ਤਾਂ ਵੱਟ ਲਓ ਓਏ।
ਅੱਛਾ, ਜਾਮਣ ਹੋ ਗਈ।
ਧਨੀਆ ਪੱਕ ਗਿਆ ਤੇਰੀ ਮੰਮਾ ਕੁੱਟ ਗਈ ਵਿੱਚ।
ਮੈਂ ਪੁੱਤ ਤੋੜਦੀ ਆ, ਮੈਂ ਸਾਰਾ ਹੱਥਾਂ ਨਾਲ ਸਾਫ਼ ਸਾਫ਼ ਹੀ ਤੋੜ ਲੂੰਗੀ।
ਨਾ ਕਰ ਦੇਣਾ ਵੱਢ ਲਾ ਪੁੱਤ।
ਨਾ, ਮੈਂ ਹੱਥਾਂ ਨਾਲ ਭੂਆ, ਫਿਰ ਦੁਬਾਰੋਂ ਸਾਫ਼ ਕਰਨ ਦੀ ਲੋੜ ਨਹੀਂ ਪੈਂਦੀ
ਹਾਏ
ਕਿਆ ਤੇਰੀ
ਜਦੋਂ ਕੱਲਾ ਕੱਲਾ ਤੋੜਿਆ ਜਾਵੇ।
ਕਾਟਾ।
ਕਿਆ ਤੇਰੀ ਆ ਲਸਣ।
ਆਹ ਲਸਣ ਆ।
ਲਸਣ ਤੋੜ ਲਓ।
ਠੀਕ ਆ।
ਉਹ ਦੇਖੋ ਉੱਥੇ ਨਾਲ ਤਾਂ ਗਾਜਰਾਂ, ਆਹ ਗਾਜਰਾਂ ਨਾਲੇ ਪਾਲਕ ਵੱਢ ਲੈ ਕਰ ਦੇਣਾ ਜਾ ਕੇ ਬਸ ਬਸ।
ਆ ਗਾਜਰਾਂ, ਉਹ ਪਾਲਕ,
ਵੜ ਵੜ।
ਖੜ ਜਾ ਪੁੱਤ, ਤੇਰੇ ਨਹੀਂ ਵੱਢਿਆ ਜਾਣਾ ਨਾ ਜੁੱਤੀ ਲਿਬੜ ਜੂ।
ਧਨੀਆ, ਉਹ ਉਧਰ ਮੇਥੇ। ਜਸਨੀ, ਜੁੱਤੀ ਖਰਾਬ ਹੋ ਜੂਗੀ
ਤੇਰੀ ਜੁੱਤੀ ਖਰਾਬ ਹੋ ਜੂ ਪੁੱਤ।
ਮੈਨੇ ਵੀ ਜਾਣਾ।
ਪੁੱਤ, ਇੱਥੇ ਗੰਦਾ ਜਿਹਾ ਹੋ ਜਾਂਦਾ ਹੁੰਦਾ। ਲੈ ਮੈਂ ਲਿਆਉਣਾ।
ਮੈਂ ਵੀ ਨਾਲ ਜਾਊਂਗੀ ਨਾਲ ਤੇਰੇ।
ਮੰਮੀ ਇੱਥੇ ਤੋੜ ਲਈ।
ਤੁਸੀਂ ਮੇਰੇ ਨਾਲ ਜਾ ਕੇ ਕੀ ਕਰੋਗੇ?
ਮੈਂ ਵੀ ਨਾਲ ਜਾਊਂਗੀ। ਹਾਂਜੀ, ਚਲੋ ਆਪਾਂ ਚੱਲਦੇ ਹਾਂ ਹੁਣ ਉੱਧਰ।
ਮੰਮੀ ਆ ਪਾਲਕ ਪਾਲਕ ਵੱਢ ਲੈ, ਲੈ ਬਤਾ ਪੰਮ।
ਆ ਦੇਖੋ ਜੀ, ਹੁਣ ਅਸੀਂ ਜਾ ਰਹੇ ਹਾਂ ਉੱਧਰਲੀ ਸਾਈਡ।
ਪਾਲਕ ਪਾਲਕ ਵੱਢ ਲੈ, ਲਿਖੀ ਇੱਥੇ।
ਮੰਮਾ ਮੇਰੇ ਮੂਹਰੇ ਖੜੇ ਨੇ, ਮੈਂ ਉਹਨਾਂ ਦੇ ਪਿੱਛੇ।
ਪਾਲਕ ਪਾਲਕ ਵੱਢ ਲੈ, ਫੇਰ ਵੱਢ ਲੈ ਗਾਹਾਂ ਤੋਂ ਜਾ ਕੇ ਧਨੀਆ ਕਰ ਦੇਣਾ ਮਾਰ ਦਿੰਦਾ।
ਮੰਮੀ ਵੱਢ ਰਹੀ ਹੈ ਪਾਲਕ ਜੀ।
ਆ ਵੀ ਅੱਛਾ, ਮੂਲੀਆਂ ਨੇ ਇਹ।
ਇਹ ਤਾਂ ਮੂਲੀਆਂ ਨੇ ਤੇ ਮੂਲੀਆਂ ਪਾਣੀਆਂ ਨੇ, ਮੂਲੀਆਂ ਪਾ ਲਈ ਲੈ ਜੀ।
ਮੂਲੀਆਂ ਵੀ ਵੱਟ ਲਾ।
ਮੂਲੀਆਂ ਚੱਲ ਸਵੇਰੇ ਕਰ ਲਾਂਗੇ। ਹਾਂ,
ਤੇਰੀ ਮਰਜ਼ੀ ਆ।
ਸਵੇਰੇ ਦਾਲ ਆ ਇਹ ਸਵੇਰੇ।
ਨਹੀਂ, ਸਵੇਰੇ ਮੂਲੀਆਂ ਵਾਲੇ ਪਰੌਂਠੇ ਵੀ ਬਣਾ ਲਾਂਗੇ ਆਪਾਂ।
ਅਸੀਂ ਕੱਲ ਬਣਾਏ ਤੇ।
ਹਾਂ,
ਮੈਂ ਵੀ ਕੱਲ ਪਰਸੋਂ ਬਣਾਏ ਤੇ ਪਹਿਲਾਂ ਤਾਂ, ਫਿਰ ਅੱਜ ਵਿੱਕੀ ਕਹਿੰਦਾ ਧਨੀਆ ਲਿਆਈ ਭੂਆ ਕੋਲੋਂ,
ਆ ਦੇਖੋ ਜੀ ਕਿੱਡੀ ਵੱਡੀ ਅੱਲ ਹੈ।
ਅੱਛਾ, ਲੈ ਧਨੀਆ ਵੱਢ
ਕਹਿੰਦਾ ਚਟਣੀ ਨਾਲ ਆਥਣੇ ਮੱਕੀ ਦੀਆਂ ਰੋਟੀਆਂ ਖਾਵਾਂਗੇ।
ਲੈ। ਫਿਰ ਮੱਕੀ ਦੀਆਂ ਰੋਟੀਆਂ ਬਣਾ ਕੇ ਖਾ
ਅੱਲ ਦੇਖੋ ਜੀ ਕਿੱਡੀ ਵੱਡੀ ਹੈ।
ਹੈਂ?
ਬਣਾ ਕੇ ਦੇ ਦਾਂ।
ਪਰਾਂ ਪਰਾਂ ਖੇਤ ਨੇ ਉਧਰ, ਖੇਤਲਾ
ਨਾ, ਮੈਂ ਸਵੇਰੇ ਵੀ ਬਣਾਈਆਂ ਦੀਆਂ, ਰਾਤ ਗਾਜਰਾਂ ਦੀ ਸਬਜ਼ੀ ਕਰੀ ਤੀ।
ਅਸ ਵੀ ਰਾਤ
ਰਾਤ ਵੀ ਮੱਕੀ ਦੀ
ਖੇਤਲਾ
ਕਮਾਦ ਕੱਦੂ
ਖਾਧੀਆਂ ਨੇ
ਸਟਾਰਟ ਹੋ ਗਿਆ
ਪਰਸੋਂ
ਇਹਨਾਂ ਨੇ।
ਉਧਰੋਂ।
ਗਾਜਰ ਗੋਂਗਲੂ ਕਰੇ, ਗਾਜਰ ਗੋਂਗਲੂ।
ਉਹ ਨਾਨੀ ਬੈਠੀ ਆ।
ਜੱਸੂ, ਤੇਰੀ ਜੁੱਤੀ ਖਰਾਬ ਹੋ ਜੂ, ਤੂੰ ਆ ਜਾ। ਇਹ ਗਿੱਲੇ ਜਿਹੇ ਨੇ ਪੁੱਤ, ਜਮੀ ਖਰਾਬ ਹੋ ਜੂਗੀ।
ਨਾਨੀ ਆ ਦੇਖੋ ਬਸ ਵਧੀਆ ਤਾਂ ਪਈ ਆ।
ਉਰੇ ਆ ਜਾ ਪੁੱਤ, ਨੰਨਾ ਕਰਦੇ ਨੇ ਕਹਿਣਾ।
2 ਮਿੰਟ ਆਨਾ।
ਇਹ ਗਿੱਲੇ
ਤੇ ਅਸੀਂ ਆ ਗਏ ਜੀ ਹੁਣ ਇੱਧਰ, ਇੱਧਰ, ਇੱਧਰ ਆਪਾਂ ਆ ਗਏ ਤੇ ਹੁਣ ਆਪਾਂ ਧਨੀਆ ਤੋੜਦੇ ਆ।
ਧਨੀਆ ਮੈਂ ਤੋੜਦੀ ਹਾਂ, ਕੁਛ ਮੰਮਾ ਤੋੜਦੀ।
ਕਿੱਥੇ ਤੋੜਨਾ ਨਾਨੀ?
ਮੈਂ ਤਾਂ ਆਪੇ ਤੋੜ ਦੂੰਗੀ, ਤੂੰ ਬਹਿ ਜਾ ਇੱਥੇ। ਤੈਨੂੰ ਨੀ ਪਤਾ ਤੂੰ ਨਿਆਣੀ ਆ ਬੱਚੇ।
ਆ ਨਾਨੀ ਨੇ ਕੀ ਰੱਖ ਰੱਖਿਆ? ਥੋੜਾ ਪਾਉਂਦੀ ਆ ਨਾਨੀ।
ਨਾਨੀ ਸਾਰਾ ਕੁਝ ਕਰੀ ਜਾਂਦੀ ਆ।
ਨਾਨੀ, ਤੂੰ ਵੀ ਥੋੜਾ ਪਾਉਂਦੀ ਆ।
ਹੋਰ।
ਲੈ ਮੈਂ ਤੇਰੇ ਪਾਵਾਂ ਈ। ਮੈਨੂੰ ਵੀ ਪਾਉਣਾ ਆਉਂਦਾ।
ਕੌਡੀ ਵੀ ਕਰਦੀ ਆ, ਢੁੱਡਰੀ ਵੀ ਚੱਕਦੀ ਆ। ਆ ਪਾਉ ਜਿਹਾ ਤਾਂ ਨਹੀਂ ਕਰਦੀ ਭੂਆ ਹੁਣ?
ਉਹ ਕਰਦੀ ਆ, ਢੁੱਡਰੀ ਨੀ ਮੈਨੂੰ ਆਉਂਦੀ ਪੁੱਤ।
ਹਾਂ।
ਢੁੱਡਰੀ ਨੀ ਮੈਨੂੰ ਆਉਂਦੀ ਹੈਗੀ। ਮੈਂ ਤਾਂ ਪਾਉ ਹੀ ਕਰਦੀ ਆ ਜਾਂ ਨਾੜ ਦਾ ਥਾਲਾ। ਆਹ ਨੀ ਆਉਂਦੀ ਮੈਨੂੰ ਢੁੱਡਰੀ।
ਨਾ ਕਿਤੇ ਢੁੱਡਰੀ ਵੀ ਚੱਕ ਦਿੰਦੀ।
ਮੈਨੂੰ ਨੀ ਢੁੱਡਰੀਆਂ ਢੱਡ ਨਹੀਂ।
ਮੈਨੂੰ ਚੱਕਣੀ ਆਉਂਦੀ ਆ।
ਕੌਡੀ ਹੁੰਦੀ ਆ ਉਹ ਤਾਂ, ਕੌਡੀ ਚੱਕ ਦਿੰਦੀ ਆ, ਕੌਡੀ ਹੁੰਦੀ ਆ ਪੁੱਤ ਉਹ। ਜਿਹੜੀ ਤੂੰ ਕਹਿੰਦੀ ਮੈਨੂੰ ਚੱਕਣੀ ਆਉਂਦੀ ਆ।
ਅಯ್ਯਾ।
ਧਨੀਆ ਤਾਂ ਹੋਰ ਲਾਤਾ, ਤੇਰੇ ਫੁੱਫੜ ਨੇ ਬਥੇਰਾ ਲਾਈ ਜਾਂਦਾ, ਲੱਗੀ ਜਾਂਦਾ ਤਾਂ।
ਚੱਲ ਵਧੀਆ, ਆਪਦੇ ਘਰ ਦੀ ਸਬਜ਼ੀ ਭਾਜੀ ਹੋ ਜਾਂਦੀ ਹੈ।
ਨਾਲੇ ਸਪਰੇਅ ਤੋਂ ਬਿਨਾਂ ਪੁੱਤ। ਆਪਣੀ ਕਿਹੜਾ ਸਪਰੇਅ ਵਾਲੀ ਆ ਵੀ ਤਾਂ ਆਪਾਂ ਨੂੰ ਉਹ ਆ।
ਨਾਲੇ ਤਾਂ
ਮੰਮੀ ਠੀਕ ਆ ਸੱਚ ਹੁਣ?
ਹਾਂ, ਠੀਕ ਆ ਭੂਆ।
ਟੈਸਟ ਕਰਵਾ ਲਿਆ ਸੀ?
ਹਾਂਜੀ, ਆ ਦੇਖੋ।
ਹਾਂ, ਜੋ ਨਾ ਲਿਆਈ ਤੀ ਕਰਕੇ।
ਫਿਰ ਕੀ ਆਇਆ?
ਟੈਸਟ ਤਾਂ ਸਾਰੇ ਠੀਕ ਆਏ ਨੇ, ਠੰਡ ਕਰਕੇ ਹੁੰਦਾ।
ਠੰਡ ਕਰਕੇ।
ਉਹ।
ਕਿੰਨਾ ਕਰੇਗਾ?
ਹਾਂਜੀ, ਹੁਣ ਅਸੀਂ ਆ ਗਏ ਭੂਆ ਕੀ ਬਾੜੀ 'ਚ, ਜਿਹੜੀ ਬਾਹਰੇ ਬਾੜੀ ਕਰੀ ਹੋਈ ਆ ਉੱਥੇ। ਉੱਥੋਂ ਹੁਣ ਆਪਾਂ ਕੱਲ੍ਹ ਨੂੰ ਬਣਾਉਣਾ ਸਾਗ, ਪਾਲਕ, ਧਨੀਆ ਤੇ ਗਾਜਰਾਂ ਦਾ ਛੇਜਾ, ਮੂਲੀਆਂ ਮਾਲੀਆਂ, ਸਾਰਾ ਸਮਾਨ ਆਪਾਂ ਲੈ ਕੇ ਜਾਵਾਂਗੇ ਇੱਥੇ ਤੋੜ ਕੇ, ਕਿਉਂਕਿ ਭੂਆ ਕੇ ਕਾਫੀ ਧਨੀਆ ਵਗੈਰਾ ਹੋ ਰਿਹਾ। ਤੇ ਬਸ ਕੱਲ੍ਹ ਨੂੰ ਸਾਗ ਲਿਆ ਕੇ ਆਪਣੇ ਖੇਤੋਂ ਫਿਰ ਆਪਾਂ ਸਾਗ ਬਣਾ ਲਾਂਗੇ।
ਜੀ ਆਹ ਕੀ ਨੇ, ਦੱਸਿਓ ਨਾ ਤੁਸੀਂ ਮੈਨੂੰ। ਮਾਮਾ, ਤੁਸੀਂ ਨਾ ਦੱਸਿਓ ਕੀ ਨੇ ਇਹ, ਦੱਸੋ ਜੀ।
ਤੇ ਬੀਏ ਲਾਇਆ ਤੀ ਕਿ ਵੀ ਊਂ ਆਪਾਂ ਗਲਿਆ ਪਲਿਆ
ਸਿੱਟਤਾ? ਪੇਡੇ ਜੀ।
ਅੱਛਾ, ਆ ਦੇਖ ਗੋਭੀ ਹੋ ਰਹੀ ਫਲਾਵਰ ਵਿੱਚ।
ਗੋਭੀ ਦੇ ਵਿੱਚ
ਵੱਡੇ ਵੱਡੇ ਹੋ ਰਹੇ।
ਹੋ ਜਾਂਦੇ ਫੁੱਲ ਹੁਣ ਤਾਂ ਫਿਰ।
ਹਾਏ ਹਾਏ, ਦੇਖੋ ਕਿੰਨੀ ਛੋਟੀ ਜਿਹੀ ਬਣਦੀ ਆ। ਸਾਗ, ਸਾਗ ਲੈਣਾ ਆਇਆ।
ਬਸ ਇਹਦਾ ਕੀ ਕਰਨਾ ਭੂਆ?
ਆ ਦੇਖ ਕਹਿੰਦੀ ਮੈਂ
ਇਹ ਤਾਂ ਮਾਰੀ ਜਾਂਦੀ ਆ। ਕਰਤਾ ਬਾਈ।
ਮੰਮਾ ਨੇ ਧੱਕੇ ਨਾਲ ਮੈਨੂੰ 100 ਰੁਪਇਆ ਦੇਤਾ। ਮੈंने ਕਿਹਾ ਨਹੀਂ ਨਹੀਂ, ਕਹਿੰਦੇ 50 ਤੇਰੇ ਫੜ।
ਤੂੰ ਤਾਂ ਗੰਦਾ ਬੱਚਾ, ਦੋ ਦੋ ਨਾਨਕੇ, ਦੋ ਦੋ ਨਾਨਕੇ ਲੁੱਟਦਾ ਤੂੰ ਤਾਂ। ਮੈਂ ਦੋ ਦੋ ਨਾਨਕੇ ਲੁੱਟਦਾ ਤੂੰ ਤਾਂ।
ਅੱਜ ਦਾ ਬਈ ਹਾਂਜੀ, ਅੱਜ ਕਰਦੇ ਦਾ ਨੈਕਸਟ ਬਲੌਗ, ਕੰਟੀਨਿਊ ਕਰਦੇ ਦਾ ਬਲੌਗ। ਤੇ ਅੱਜ ਆਏ ਸੀ ਮੇਰੇ ਫਰੈਂਡ ਸਾਹਿਬ ਗਏ ਸੀ ਨਾਨਕੇ। ਅਸੀਂ ਖੇਡਦੇ ਹਾਂ ਮੈਡਮ ਬੱਚਾ। ਤੇ ਅੱਜ ਤੁਹਾਨੂੰ ਵੀ ਦਿਖਾਉਂਦੇ ਅਸੀਂ ਕਿਵੇਂ ਖੇਡਦੇ ਹਾਂ। ਤੇ ਸਾਡੇ ਘਰੇ ਗੈਸਟ ਆਏ ਨੇ ਤੇ ਹੁਣ ਆਪਾਂ ਖੇਡਦੇ ਹਾਂ। ਇੱਧਰ ਮੇਰੇ ਜਿਹੜਾ ਸਾਡੇ ਗੈਸਟ ਆਇਆ, ਸਤਿ ਸ਼੍ਰੀ ਅਕਾਲ ਬੁਲਾ ਤੇ ਓਏ।
ਸਤਿ ਸ਼੍ਰੀ ਅਕਾਲ
ਜੀ। ਦੇਖੋ ਇਹ ਮਹਾਰਾਣੀ।
ਸਤਿ ਸ਼੍ਰੀ ਅਕਾਲ। ਇਹ ਅਸਲੀ ਦੀ ਵੀਡੀਓ ਹੈ।
ਤੇ ਹੁਣ ਇਹ ਬਣਾਊਗਾ ਗੁਰਫਤਿਹ ਵੀਡੀਓ ਸਾਡੀ। ਇਹ ਹੈ ਪ੍ਰਿੰਸੀਪਲ, ਇਹ ਬਾਅਦ ਚ ਆਊਗਾ। ਮੈਂ ਮੈਡਮ, ਇਹ ਥੋੜੀ ਇਹ ਸਭ ਤੋਂ ਵੱਡੀ ਆ ਜਿਹੜੀ ਸਭ ਤੋਂ ਬੱਚਾ ਬਣ ਰਹੀ ਹੈ। ਤੇ ਆਜੋ ਫਿਰ ਤੁਹਾਨੂੰ ਦਿਖਾਉਂਦੇ ਆ ਕਿਵੇਂ ਬਣੇਗਾ।
ਹੈਂ?
ਕਿਵੇਂ ਬਣੇਗਾ ਮੈਡਮ ਬੱਚੇ ਕਰਨ ਦਾ ਖੇਡਣ ਦਾ ਫੈਸ।
ਕਲਾਸ ਕਰ ਰਿਹਾ ਹੁੰਦਾ ਉਹਦੀ ਮੈਂ ਐਵੇਂ ਦੇਖਦਾ, ਮੈਨੂੰ ਗਾਣੇ ਦੀ ਆਵਾਜ਼ ਆ ਜਾਂਦੀ, ਮੈਂ ਕਲਾਸ ਤੋਂ ਮੈਂ ਲੁੱਕ ਕੇ ਦੇਖ ਲਾਂ।
ਤੇ ਬਣਾਉਂਦਾ ਕੌਣ ਵੀਡੀਓ?
ਇੱਥੇ ਫੋਨ ਰੱਖ ਦੇ, ਵੀਡੀਓ ਦਾ ਬਟਨ ਦੱਬ ਦੇ, ਇਹਦੇ ਉੱਪਰ ਫੋਨ ਰੱਖ ਦੇ ਤੇ ਵੀਡੀਓ ਦਾ ਬਟਨ ਦੱਬ ਦੇ।
ਇਹ ਮੁੰਡਾ ਪਾਗਲ ਹੋ ਰਿਹਾ ਬਈ। ਚੱਲ ਠੀਕ ਹੈ, ਕੋਈ ਨਾ ਕੋਈ ਨਾ, okay okay bye. Teachers and principal in school.
ਯਾਰ ਅੱਜ ਬੋਰ ਹੋ ਰਿਹਾ, ਚਲੋ ਬੱਚੋ sing song.
Ma'am, you sing.
Firstly you can sing. Ma'am, you sing.
Ma'am, you sing. Ma'am, you.
Okay. ਦੱਸ ਕੀ ਕਰਾਂ, ਤੇਰੇ ਤੇ ਮਰਾਂ, ਕਹਿਣ ਤੋਂ ਡਰਾਂ, ਕਹਿ ਲੈਣ ਦੇ। ਤੇਰੇ ਜਜ਼ਬਾਤ ਹਰ ਇੱਕ ਗੱਲਬਾਤ, ਤੇਰੇ ਜਜ਼ਬਾਤ ਹਰ ਇੱਕ ਗੱਲਬਾਤ। ਓਕੇ, ਬਸ अब ਆਪ ਗਾਓ।
ਨਾ। ਓਕੇ ਮੈਮ। ਮੁਖੜੇ ਤੇ ਪਊਗਾ ਭੁਲੇਖਾ ਚੰਨ ਦਾ, ਜਣੀ ਖਣੀ ਉੱਤੇ ਨਹੀਂ ਉਹ ਦਿਲ ਮੰਗਦਾ। ਮੁਖੜੇ ਤੇ ਪਊਗਾ ਭੁਲੇਖਾ ਚੰਨ ਦਾ, ਜਣੀ ਖਣੀ ਉੱਤੇ ਨਹੀਂ ਉਹ ਦਿਲ ਮੰਗਦਾ। ਪਾਊਗੀ ਖਰੂਦ ਜੋ ਜੱਟੀ ਵੀ ਬਰੂਦ ਜੋ ਪਾਊ ਜੱਟੀ ਵੀ ਸਿਰਾਈ ਹੋ, ਪਾਊ ਚਿੱਟੇ ਕੁੜਤੇ ਦੇਖੂ ਮੁੜ ਮੁੜ ਕੇ, ਸਿਰਾਈ ਹੋ ਸਿਰਾਈ ਹੋ।
ਸਿਰਾਈ ਹੋ।
Ma'am, now you one time, ma'am, one time, ma'am, one time.
No ਬੱਚੇ।
Ma'am, one, ma'am, one, only one, one and
ਉਮਰ ਦੀ ਕੱਚੀ ਕਰਦੀ ਆ ਚਲਾਕੀਆਂ, ਸੋਹਣਾ ਜਿਹਾ ਮੁੱਖ ਪਾਉਂਦੀ ਪਾਕੀਆਂ। ਉਮਰ ਦੀ ਕੱਚੀ ਕਰਦੀ ਆ ਚਲਾਕੀਆਂ, ਸੋਹਣਾ ਜਿਹਾ ਮੁੱਖ ਦੇਖ ਪਾਉਂਦੀ ਪਾਕੀਆਂ।
ਚਿੱਟੇ ਚਿੱਟੇ ਦੰਦਾਂ ਵਿੱਚ ਆਉਣਾ ਹੈ, ਦੰਦਾਂ ਵਿੱਚ ਆਉਣਾ ਹਾਸੀਆਂ, ਗੋਰਾ ਮੁੱਖ ਉਹਦੇ ਫੁੱਲਾਂ ਦੀ ਕਿਆਰੀ।
ਚਿੱਟੇ ਚਿੱਟੇ ਔਰ
ਮਿੰਨਾ ਮਿੰਨਾ ਪੱਬਾ ਉੱਤੇ,
ਮਿੰਨਾ ਮਿੰਨਾ ਪੱਬਾ ਉੱਤੇ ਪਾਉਂਦੀ ਭੰਗੜਾ। ਕੀ ਬੋਲਣਾ ਮੈਂ?
ਮਿੰਨਾ ਮਿੰਨਾ ਪੱਬਾ, ਪੱਬਾ ਉੱਤੇ ਪਾਉਂਦੇ ਭੰਗੜਾ, ਨੂੰ ਪਟਣ ਦੀ ਮਾਰੀ।
ਮੈਂ ਬੋਲੂੰਗਾ ਮੀਨਾ ਮੀਨਾ ਪੱਬਾ। ਕੁੜੀ ਜੱਟ ਨੂੰ ਪਟਣ ਦੀ ਮਾਂ। Let's go.
Good afternoon, sir.
Good afternoon ਬੱਚੇ, sit down.
Ma'am, principal sir is there.
Then why you make wrong there? That one painting.
And you are,
And you are say today singing song and you also singing. This is the last day. Yes.
ma'am, not today's Punjabi's revision.
When go you out from school.
ਲਓ ਜੀ, ਸਾਹਿਬ ਦਾ ਸਵੈਟਰ ਬਣ ਕੇ ਹੋ ਗਿਆ ਪੂਰ। ਸ਼ੁਕਰ ਕਰੋ ਵਾਹਿਗੁਰੂ ਦਾ। ਸਿਆਲ ਰਹਿੰਦੇ ਰਹਿੰਦੇ ਚੜ ਗਿਆ ਪੂਰ। ਡੈਂਗੜ ਨੇ ਪਾ ਲਿਆ, ਸਾਹਿਬ ਆ ਗਿਆ ਨਾਨਕੇ। ਸੋਹਣਾ ਲੱਗਦਾ।
ਕੱਲੂ ਉਹ ਸ਼ਾਇਦ ਆਪਣੇ
ਚੱਲ ਆ ਜੂਗਾ, ਵਧੀਆ, ਨੀਵਾਂ ਤਾਂ ਐਨ ਹੋ ਗਿਆ।
ਮੇਰੇ ਵੀ ਆ ਗਿਆ ਹਨਾ। ਨੀਵਾਂ ਤਾਂ ਆ ਦੇਖ।
ਹੋਰ ਹੋਰ, ਨੀਵਾਂ ਤਾਂ ਇਹ ਤਾਂ ਪੁੱਤ ਲੱਭ ਹੀ ਜਾਂਦਾ। ਆ ਬੱਚਾ ਦੇਖਾ ਪਿੱਛੋਂ। ਮੂਹਰਲਾ ਪਾਸਾ ਘੱਟ ਚੌੜਾ, ਪਿਛਲਾ ਪਾਸਾ ਜ਼ਿਆਦਾ ਚੌੜਾ ਹਨਾ।
ਥੋੜਾ ਪਿਛਲੇ ਮੈਂ ਫਿਰ ਪਿਛਲਾ ਉਹ ਮੂਹਰਲਾ ਬੁਣਤੀ ਚ ਉਹ ਆ ਗਿਆ।
ਹੈਂ?
ਬੁਣਤੀ ਚ ਆ ਗਿਆ ਮੂਹਰਲਾ, ਦੂਰੀ ਬੁਣਤੀ ਹੋ ਗਈ ਨਾ ਇਹ।
ਰੋਟੀ ਬਣ ਗਈ ਪੂਰੀ?
ਵਿੱਚ ਪਿਛਲੇ ਚ ਘੱਟ ਸਿੱਧੇ ਕਰਕੇ ਤਾਂ ਥੋੜਾ ਫਰਕ ਆ।
ਬਣਾਉਣੀ ਆ।
ਥੋੜਾ ਜਿਹਾ ਜਿਵੇਂ ਉਹ ਇੱਕ ਇੰਨਾ ਕੁ ਹੋਰ ਲੱਗ ਜਾਣਾ, ਚਾਰ ਕੁ ਜੋਟੇ ਮੂਹਰਲੇ ਦੇ।
ਹੋਰ ਤਾਂ ਹੀ ਕਹਿੰਦੀ।
ਹਾਂ।
ਹੇਠਾਂ ਤੋਂ ਠੀਕ ਆ, ਉੱਪਰੋਂ ਜੇ ਉਹ ਹੋ ਗਿਆ ਹਨਾ। ਦੇਖਾ ਡੈਂਗੜ।
ਇਹ ਫਿਰ ਉਹ ਕਰ ਲਿਆ ਉੱਪਰੋਂ, ਫਿਰ ਆਹ ਬੁਣਤੀ ਚ ਆ ਗਿਆ।
ਸੁੰਗੜ ਗਿਆ, ਕਸੀ ਗਈ ਜ਼ਿਆਦੇ ਬੁਣਤੀ ਨਾਲ।
ਹਾਂ, ਕਸਿਆ ਗਿਆ। ਚੱਲ ਜੇ ਐਤਕੀ ਐਤਕੀ ਆ ਗਿਆ ਸਾਹਿਬ ਤੇ ਗਾਹਾਂ ਨੂੰ ਕਰ ਦੂੰ।
ਨਾ, ਆਰਾਮ ਨਾਲ ਆਊਗਾ, ਗਾਹਾਂ ਨੂੰ ਵੀ 2 ਸਾਲ ਆਊਗਾ।
2 ਸਾਲ ਸਾਹਿਬ ਤਾਂ ਆ ਜਾਊਗਾ ਇਹਦੇ, ਹੁਣ ਇਹਦੇ ਆ ਰਹੇ ਕਿੰਨੇ ਕੱਪੜੇ ਪਾ ਕੇ ਥੱਲੋਂ ਦੇ ਥੋੜੇ ਪਾਏ ਚ ਪਾਇਆ ਜਾਂ ਜ਼ਿਆਦੇ ਪਾਏ ਤੇ ਪਾਇਆ ਵੀ ਨੀ ਜਾਂਦਾ।
10 ਸਾਲਾਂ ਤੱਕ।
ਹੋਰ।
ਥੋੜੇ ਪਾਏ ਚ ਕੁੜਤੇ ਪਜਾਮੇ ਉੱਪਰ ਦੀ।
ਨਾ, ਹੇਠਾਂ ਦੀ ਪਾ ਕੇ ਉੱਪਰ ਦੀ ਕੋਟ ਪਾ ਲੈਂਦਾ ਜਵਾਕ।
ਹਾਂ, ਹੇਠਾਂ ਦੀ ਕੋਟ ਪਾ ਲੈਂਦਾ ਜਵਾਕ,
ਜਿਵੇਂ ਇਹ ਜਿੱਪ ਖੋਲੀ ਫਿਰੀ ਜਾਂਦੇ ਨੇ, ਫਿਰ ਛਾਤੀ ਨੂੰ ਹਵਾ ਨਹੀਂ ਲੱਗਦੀ।
ਛਾਤੀ ਨੂੰ ਹਵਾ ਨੀ ਲੱਗਦੀ ਹੈਗੀ। ਨਾ ਸਾਹਿਬ ਦੇ ਵੀ ਆਊਗਾ, 2 ਸਾਲ ਦਾ ਪੱਕਾ ਆਊਗਾ।
ਹੋਰ।
ਨਾ ਹਾਂ ਕਿਤੇ ਹੋਊਗਾ ਹੀ ਡੇਢ ਸਾਲ।
ਤਾਂ ਹੀ ਤਾਂ ਮੈਂ ਇਹਦੇ ਜਾਕਟ ਪਾ ਦਿੰਦੀ ਆ ਹੇਠਾਂ ਦੀ।
ਆ ਦੇਖੋ ਮੈਂ ਕਿੰਨੀ ਸੋਹਣੀ ਲੱਗ ਰਹੀ ਸੀ। ਫਸਟ।
ਇਹਦੇ ਵੀ ਉਹ ਕੋਟੀ ਬਣ ਜੂੜੀ ਬੰਦ ਜੀ ਦੇ ਥੱਲੋਂ ਦੀ ਪਾ ਕੇ ਉੱਤੋਂ ਦੀ ਜਵਾਕ ਪਾ ਲੈਂਦੇ।
ਮੈਂ ਤੁਹਾਨੂੰ ਸਾਰੇ ਸੀਨ ਦਿਖਾਉਣੀ ਆ। ਫਸਟ, ਓਕੇ, ਸੈਕੰਡ, ਠੀਕ ਹੈ, ਥਰਡ, ਫੋਰਥ।
ਸੋਹਣਾ ਲੱਗਦਾ ਉਹ ਤਾਂ ਪਾਇਆ ਹੋਇਆ ਨਾ।
ਫਿਫਥ ਗਲਾ।
ਹਾਂ।
ਕਹਿੰਦੀ ਦਾਦੀ ਇਹ ਕੀ ਕਰਤਾ ਤੜਕੇ, ਕਹਿੰਦੀ ਬੈਠੀ ਬੈਠੀ ਅਸੀਂ, ਕਹਿੰਦੀ ਵੀ ਤੁਹਾਡਾ ਮੋਗਾ ਕਰਤਾ ਤੇ ਕਹਿੰਦੀ ਇਹਦੀ ਸਿਹਤ ਲੋਟ ਆਉਂਦਾ ਹੈ, ਤੁਹਾਡਾ ਮੋਗਾ ਕਰਤਾ। ਕਹਿੰਦੀ ਤੇ ਮੈਂ ਮੋਗਾ ਨਹੀਂ ਪੁੱਤੇ, ਗਲਮਾ ਆ। ਮੋਗਾ ਨਹੀਂ ਹੈਗਾ, ਮੈਂ ਗਲਮਾ ਆ।
ਪਾਪਾ ਵਾਂਗੂ ਸਾਹਿਬ ਵੀ ਐ ਢਿੱਡ ਕੱਢ ਕੇ ਪਈ ਜਾਓ। ਪਾਪਾ ਨਹੀਂ ਤੁਰਦੇ।
ਛੋਟ ਤਾਂ ਨਿਕਲ ਹੀ ਨਿਕਲਿਆ ਹੀ ਨੇ ਪੁੱਤ, ਸਾਨੂੰ ਕੱਢਣ ਦੀ ਕੀ ਲੋੜ ਹੈ।
ਵੀਡੀਓ ਚ ਨਹੀਂ ਪਾਪਾ ਤੁਰਦੇ ਹੁੰਦੇ ਆ ਜਾ ਕਰਕੇ।
ਚਲੋ ਚੰਗਾ, ਮੈਂ ਤਾਂ ਰੋਟੀ ਬਣਾਉਣੀ ਆ।
ਮੈਂ ਤਾਂ ਪਤਲੀ ਹੋ ਗਈ ਆ, ਦੇਖੋ।
ਉਹ ਦੇਖੋ ਵੀ ਰੋਟੀ ਨਹੀਂ ਖਾਂਦੀ ਹੱਥ ਦੀਦੀ ਕਹਿੰਦੀ ਆ।
ਹੋਰ ਦੇਖ, ਆਉਂਦਾ ਨਹੀਂ ਅੰਤ।
ਉਹ ਕਿਉਂਕਿ ਸਕੂਲੋਂ ਆ ਕੇ ਖਾ ਲੈਂਦੇ।
ਕਹਿੰਦੀ ਸਕੂਲੋਂ ਆ ਕੇ ਰੋਟੀ ਖਾ ਲਿਆ, ਹੱਥ ਨਹੀਂ ਖਾਂਦੀ ਬਸ ਫਿਰ ਕਹਿੰਦੀ।
ਆ ਫਿਰ ਇਹ ਆ ਕੇ ਰੋਟੀ ਨਹੀਂ ਖਾਂਦੇ, ਚਾਹ ਚਾਹ ਪੀਂਦੇ ਨੇ।
ਥੋੜਾ ਸਾਰਾ ਟੱਬਰ ਖਾ ਲੈਂਦਾ। ਮੈਂ ਕਹਿੰਦੀ ਨਾ, ਅਸੀਂ ਦੋਏ ਨਹੀਂ ਖਾਂਦੀਆਂ। ਜਸਨੀਤ ਕਹਿੰਦੀ ਨਾ ਜੋਤ, ਮੈਂ ਕਿਹਾ ਮੈਂ ਰੋਟੀ ਖਾ ਕੇ ਵਗ ਜਾਓ। ਕਿਵੇਂ?
ਮਤਲਬ ਫਿਰ ਹੁਣ ਹੁਣ ਕਿਵੇਂ ਕਰਦੀ ਹੋਣਗੇ ਫਿਰ?
ਤੁਸੀਂ ਤਾਂ ਰੋਟੀ ਖਾਂਦੇ ਨਹੀਂ ਹੈਗੇ ਆ ਕੇ। ਆਇਆ ਨਾ ਥੱਲੇ ਸਿੱਟੀ।
ਹੁਣ ਤਾਂ ਖਾਂਦੀਆਂ ਨੇ ਪੁੱਤ।
ਹੁਣ ਤਾਂ ਉਹ ਕਹਿੰਦੇ ਅਸੀਂ ਤਾਂ ਹੱਥ ਨੇ ਖਾਂਦੀ ਨਹੀਂ, ਸਕੂਲੋਂ ਆ ਕੇ ਖਾਓ।
ਫੇਰ ਹੁਣ ਕਿਉਂ ਕਿਹਾ ਵੀ ਅਸੀਂ ਤਾਂ
4 ਵਜੇ ਤੱਕ ਆਉਂਦੀ ਸਕੂਲੋਂ, ਰੋਟੀ ਖਾ ਲੈਂਦੇ ਨੇ ਆ ਕੇ। ਤੁਸੀਂ
ਬਸ ਫਿਰ ਉਹਦੀ ਮੰਮਾ ਰੋਟੀ ਬਣਾ ਦਿੰਦੀ ਆ ਉਹਨਾਂ ਨੂੰ ਪੁੱਤ।
ਉਹਦੀ ਮੰਮੀ ਉਹ ਰੋਟੀ ਬਣਾ ਕੇ ਦੇ ਦਿੰਦੀ ਆ।
ਚਲੋ ਸਿਰ ਤੇ ਕੈਪ ਲਓ ਜਾ ਕੇ, ਨਾਲੇ ਤਾਂ ਕੋਟ ਆ ਕੱਢ ਦੋ ਸਵੈਟਰ।
ਅੱਜ ਤੁਸੀਂ ਵੀ ਮੇਰੇ ਨਾਲ ਦੀ, ਤੁਹਾਨੂੰ ਦਿਖਾਉਂਦੇ ਸਾਡਾ ਹੋਮ ਟੂਰ, ਜਲਦੀ ਆਓ।
ਹੋਮ ਟੂਰ ਤਾਂ ਫੇਰ ਕਰਾਵਾਂਗੇ।
ਉਹ 2 ਮਿੰਟਾਂ ਚ ਦਿਖਾ ਲਾਂਗੇ।
ਕੱਲ ਨੂੰ ਕਰਾਵਾਂਗੇ ਹੋਮ ਟੂਰ।
ਦਿਖਾਵਾਂਗੇ, ਜਲਦੀ ਆਓ ਜਲਦੀ।
ਮੈਂ ਰੋਟੀ ਬਣਾਉਣੀ ਆ ਪੁੱਤ, ਬਾਪੂ ਜੀ ਗਾਲਾਂ ਦੇਣਗੇ ਮੈਨੂੰ। ਓਕੇ ਜੀ, ਬਾਏ, ਸਤਿ ਸ਼੍ਰੀ ਅਕਾਲ।